ਹੈਲੋ ਜੀ, sat Shree Akal ਸਾਰਿਆਂ ਨੂੰ। Sukh Vlogs Boparai ਚੈਨਲ ਤੇ ਤੁਹਾਡਾ ਸਵਾਗਤ ਹੈ। ਯੂਟਿਊਬ ਫੈਮਿਲੀ, ਕਿੱਦਾਂ ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ sat Shree Akal ਜੀ। ਸਾਡੇ ਵਲੌਗ ਦੇਖਦੇ ਆ, ਉਹਨਾਂ ਨੂੰ ਲਾਈਕ ਕਰਦੇ ਆ, ਕਮੈਂਟ ਕਰਦੇ ਤੇ ਅੱਗੇ ਸ਼ੇਅਰ ਕਰਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਅੱਜ ਤੂੜੀ ਆਪਾਂ ਬਣਾ ਲਈ ਆ ਤੇ ਦਾਣੇ ਵੀ ਡਰੱਮਾਂ 'ਚ ਪਾ ਲਏ ਆ ਤੇ ਤੂੜੀ ਦਾ ਵੀ ਕੰਮ ਨਿਬੜ ਗਿਆ। ਦੇਖੋ ਜੀ, ਤਰੀਕ ਹੈਗੀ ਆ 28 ਤੇ ਸੋਮਵਾਰ, 7:30 ਦਾ ਟਾਈਮ ਆ ਜੀ। ਤੇ ਬਸ ਇੱਦਾਂ ਹੀ ਨੰਬਰ ਵਾਈਜ਼ ਵਾਰੀ ਆਉਂਦੀ ਨਾ ਤੂੜੀ ਬਣਾਉਣ ਵਾਲਿਆਂ ਦੀ, ਹੈ ਨਾ। ਤੇ ਅੱਜ ਕੱਲ੍ਹ ਸੀਜ਼ਨ ਦਾ ਕੰਮ ਸਾਰਿਆਂ ਨੂੰ ਆਪੋ ਆਪਣੀ ਪਈ ਆ, ਸਾਡੀ ਤੂੜੀ ਬਣ ਜਾਵੇ, ਸਾਡੀ ਤੂੜੀ ਬਣ ਜਾਵੇ। ਤੇ ਦੇਖੋ ਜੀ, ਤੂੜੀ ਹੁਣ ਆਪਾਂ ਹਰੀ ਘਰ ਲੈ ਆਂਦੀ ਆ ਤੇ ਹਰ ਸਾਲ ਇਸੇ ਜਗ੍ਹਾ ਤੇ ਤੂੜੀ ਆਉਂਦੀ ਆ। ਤੇ ਫਿਰ ਹੁਣ ਸੱਟ ਜਾਣਗੇ ਬੰਦੇ ਸਿੱਟਣ ਵਾਲੇ, ਤੇ ਸਵੇਰ ਨੂੰ ਜਿਹੜੇ ਚੱਕਣ ਵਾਲੇ ਉਸ ਵਕਤ ਤੇ ਫਿਰ ਆਉਣਗੇ। ਤੇ ਦੇਖੋ ਜੀ, ਹਨੇਰੇ 'ਚ ਵੀਡੀਓ ਵਧੀਆ ਨਹੀਂ ਬਣਦੀ ਹੈਗੀ, ਜਿੰਨੀ ਕੁ ਬਣੀ ਤੁਹਾਨੂੰ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਆ। ਤੇ ਮੂਹਰੇ ਇੱਕ ਤਾਂ ਘੱਟਾ ਜਿਹਾ ਆਉਣ ਡਿਆ ਆ, ਤੁਹਾਨੂੰ ਪਤਾ ਤੂੜੀ ਦਾ ਘੱਟਾ ਬਹੁਤ ਜ਼ਿਆਦਾ ਹੁੰਦਾ ਵੀ ਅੱਖਾਂ 'ਚ, ਮੂੰਹ 'ਚ, ਸਿਰ 'ਚ, ਸਾਰੇ ਪਾਸੇ ਪੈ ਜਾਂਦਾ ਇਹ, ਤੇ ਕੱਪੜੇ ਵੀ ਭਰ ਜਾਂਦੇ ਆ ਪੂਰੇ। ਹੈਂ? ਬੋਲਦੀ ਨਹੀਂ ਇਹ, ਮੇਰੇ ਪਿੱਛੇ ਪਿੱਛੇ ਆ ਗਈ। ਹਾਏ, ਅੱਖਾਂ ਕਿੱਦਾਂ ਚਮਕਦੀਆਂ ਇਹਦੀਆਂ। ਬੋਲਦੀ ਨਹੀਂ। ਚੱਲ ਚੱਲੀਏ, ਚੱਲ ਚੱਲੀਏ। ਲਾਈਟਾਂ ਜਗਦੀਆਂ ਪਈਆਂ। ਚੱਲ ਚੱਲੀਏ, ਆ ਜਾ। ਚੱਲ ਗਈ ਆ ਮੇਰੇ ਪਿੱਛੇ, ਆ ਜਾ ਫਿਰ। ਚੱਲ ਆ ਚੱਲੀਏ ਫਿਰ, ਆ ਜਾ। ਹਾਂਜੀ, 29 ਤਰੀਕ ਹੋ ਗਈ ਅੱਜ। sat Shree Akal ਸਾਰਿਆਂ ਨੂੰ ਜੀ। ਅੱਜ ਚੱਕਾਂਗੇ ਤੂੜੀ। sat Shree Akal ਬੁਲਾ ਲਓ ਸਾਰਿਆਂ ਨੂੰ। ਬੰਦੇ ਆ ਗਏ ਤੂੜੀ ਚੱਕਣ ਸਾਡੇ ਹੁਣ। ਇਹ ਸਾਲ ਬਾਅਦ ਪੱਕੇ ਹੀ ਆ। ਤੇ ਆਹ ਜਿਹੜਾ ਆਪਾਂ ਟਾਇਰ ਹੈ ਨਾ, ਇੱਥੇ ਰੱਖ ਲਿਆ ਇਹਨੂੰ, ਤੇ ਇਹਦਾ ਕੰਮ ਹੈ ਨਹੀਂ ਸੀ ਕੋਈ ਬਾਹਰ, ਵੀ ਚੱਲ ਲੋੜ ਪਈ ਹੋਊ ਤਾਂ ਅਗਲੇ ਸਾਲ ਕੱਢ ਲਾਂਗੇ ਇਹਨੂੰ ਬਾਹਰ। ਤੇ ਹੋ ਗਿਆ ਸਟਾਰਟ ਤੂੜੀ ਦਾ ਕੰਮ, ਤੇ ਮੇਰੇ ਖਿਆਲ 7:30 ਹੋ ਗਏ ਹੈ ਨਾ, ਇੰਨਾ ਟਾਈਮ ਹੋ ਗਿਆ। ਚਲੋ। ਠੀਕ ਹੈ, ਕਰ ਲਓ ਸਟਾਰਟ ਹੁਣ। ਤੇ ਅੱਗ ਬਲੀ ਜਾਣ ਡਈ ਆ, ਤੇ ਅੱਗ ਵੀ ਹੈ ਨਾ ਬਹੁਤ ਬਲਦੀ, ਹਵਾ ਚੱਲਦੀ ਪਈ ਆ। ਤੇ ਆਹ ਜਿਹੜੀ ਜਾਲੀ ਜਿਹੀ ਆ, ਇਹ ਵੀ ਰਸਤਾ ਰੋਕਦੀ ਸੀ, ਆਪਾਂ ਇਹਨੂੰ ਵੀ ਬਾਹਰ ਕੱਢ ਲਿਆ। ਤੇ ਘਰ ਗਰਿੱਲ ਸੀ, ਉਹ 'ਚੋਂ ਸਾਈਡ ਤੋਂ ਨਿਕਲੀ ਸੀ ਇਹ, ਤੇ ਆ ਕੇ ਤੇ ਰੱਖ ਲਈ ਆ। ਤੇ ਹੋ ਸਕਦਾ ਵੀ ਕਿਤੇ ਕੰਮ ਆ ਜਾਊਗੀ। ਆਪਣੀ ਆਦਤਾਂ ਹੁੰਦੀਆਂ ਨਾ, ਆਪਾਂ ਨਹੀਂ ਚੀਜ਼ਾਂ ਸੁੱਟਦੇ, ਕਹਿਣਾ ਚਲੋ ਰੱਖ ਲਓ, ਕਿਤੇ ਕੰਮ ਆ ਜਾਊਗੀ, ਉਹ ਹਿਸਾਬ ਆ। ਤੇ ਜਾਲੀ ਤੇ ਬਹੁਤ ਭਾਰੀ ਆ, ਪਿਛਲਾ ਲੋਹਾ ਆ ਯਾਨੀ ਪੁਰਾਣਾ, ਤੇ ਅੱਜ ਕੱਲ੍ਹ ਦੇ ਲੋਹੇ ਤੇ ਐਵੇਂ ਹਲਕੇ ਸਸਤੇ ਜਿਹੇ ਹੀ ਆ। हाँ, क्या हाल है? ਲੱਸੀ, ਲੱਸੀ ਮੈਂ ਬਣਾ ਕੇ ਦਿੰਨੀ ਅੱਟ ਕੇ। ਹਾਂ, ਲਓ ਜੀ, ਆਹ ਤੂੜੀ ਆਪਣੀ ਤੇ ਰਾਤ ਬਣਾਈ ਸੀਗੀ ਤੇ ਬੰਦੇ ਲੱਗੇ ਆ।
ਤੇ ਹੁਣ ਚੱਕਣੀ ਤਿੰਨ ਟਰਾਲੀਆਂ ਆ, ਤੇ ਬਾਕੀ ਤਾਂ اپنے ਚਲੋ ਸ਼ੈੱਡ ਭਰੀ ਪਈ ਹੈਗੀ ਆ। ਤੇ ਕਿੰਨੀ ਸੋਹਣੀ ਤੂੜੀ ਆ, ਇੱਕਦਮ ਨਵੀਂ। ਤੇ ਉਹ ਲੱਗੇ ਆ ਬੰਦੇ, ਤੇ ਹਰ ਸਾਲ ਆਪਣੀ ਤੂੜੀ ਇੱਥੇ ਹੁੰਦੀ ਆ। ਤੇ ਇੱਦਾਂ ਹੀ ਬਸ। ਭਰਾ, ਨੱਪ ਨੱਪ ਕੇ ਤੂੜੀ ਪਾਉਣੀ ਸਭ, ਜਿੱਦਾਂ ਪਿਛਲੇ ਸਾਲ ਪਾਈ ਸੀਗੀ, ਠੀਕ ਆ? ਹਾਂ, ਚਲੋ ਤੂੜੀ ਸਾਡੀ ਪਿਛਲੇ ਸਾਲ ਦੀ ਪਈ ਆ, ਖਤਮ ਨਹੀਂ ਹੋਈ ਹੈਗੀ। ਆਹੋ, ਚਲੋ ਮਾਰੋ ਹੱਲਾ।
ਲਾਈਵ ਚੱਲਦਾ?
ਇਹ ਵਲੌਗ ਬਣਦਾ, ਵਲੌਗ। ਉਹ ਤਾਂ ਕੈਨੇਡਾ, ਅਮਰੀਕਾ ਤੋਂ ਸਾਨੂੰ ਦੇਖਿਆ ਨਾ, ਦੇਖਦੇ ਹੁੰਦੇ। ਹੁਣ ਤੁਸੀਂ ਆਪਣੀ ਵੀਡੀਓ ਦੇਖਿਓ ਸ਼ਾ ਵਿੱਚ। ਆਹੋ, ਇਹ ਕੈਨੇਡਾ, ਅਮਰੀਕਾ ਸਾਰੇ ਪਾਸੇ ਘੁੰਮਣਾ ਐ। ਤੁਹਾਨੂੰ ਸਾਰੇ ਬਸ ਦੇਸਾਂ ਤੁਹਾਨੂੰ ਸੈਰ ਕਰਾ ਦੇਣੀ ਆ। ਇਹਨਾਂ ਦੀ ਵੀ ਬਣਾਉਣੇ ਆ। ਪਕਾ ਰਹੇ ਰੋਟੀ, ਹਮ ਵੀ ਖਾਣੇ ਆਏ। ਆ ਛੋਟੇ ਛੋਟੇ ਬੱਚੇ। ਦੇਖੋ ਜੀ, ਸਾਡੇ ਨਾ ਰੋਡ ਬਣਦਾ ਬਾਹਰ ਬਾਹਰ ਤੇ ਪਿੰਡੋਂ ਬਾਹਰ ਡਬਲ ਰੋਡ ਬਣਦਾ, ਤੇ ਉਹਦੀ ਯਾਨੀ ਮੁਰੰਮਤ ਲਈ ਆਏ ਆ ਬੰਦੇ ਇਹ। ਤੇ ਸਾਡੇ ਪਿੰਡ ਦੇ ਸਰਪੰਚ ਸਾਹਿਬ ਜਿਹੜੇ ਨਵੇਂ ਆ ਨਾ, ਤੇ ਬਹੁਤ ਵਧੀਆ ਕੰਮ ਕਰਦੇ ਆ, ਤੇ ਅੱਗੇ ਵੀ ਵਧੀਆ ਕਰਨਗੇ ਉਹ। ਤੇ ਹਰੀਗੜ੍ਹ, ਬਾਬਾ ਹਰੀਗੜ੍ਹ ਇੱਥੇ ਆ ਕੇ ਬੈਠੇ ਆ। ਹੋ ਗਏ ਐਵੇਂ 3-4 ਦਿਨ ਹੋ ਗਏ ਤੁਹਾਨੂੰ ਆਇਆਂ ਨੂੰ, ਹੈ ਨਾ? ਤੁਹਾਨੂੰ 4 ਦਿਨ ਹੋ ਗਏ ਇਹਨੂੰ, 4 ਦਿਨ। ਠੀਕ ਆ, ਠੀਕ ਆ। ਹਲੇ ਕਿੰਨਾ ਚਿਰ ਟਾਈਮ ਲੱਗੂਗਾ? ਇੱਕ ਮਹੀਨਾ ਲੱਗ ਜੇ?
2-3 ਦਿਨ।
ਅੱਛਾ, 2-3 ਦਿਨ ਲੱਗਣੇ ਆ ਨਾ। ਠੀਕ ਹੈ। ਓਏ ਚਾ। ਠੀਕ ਹੈ, बढ़िया बढ़िया। चलो, मैं बनाती हूँ रस्सी, फिर ले जाना, ठीक है? हाँ, ਓਕੇ ਓਕੇ। ਕੰਮ ਚੱਲਦਾ ਪਿਆ ਜ਼ੋਰਾਂ ਤੇ। ਤੇ ਉਹ ਸਾਡੇ ਕੈਨੇਡਾ ਵਾਲੀ ਭੈਣ ਜੀ ਦਾ ਘਰ, ਉਹ ਵੀ ਆਪਣਾ ਘਰ ਦੇਖਦੇ ਹੁੰਦੇ ਵਲੌਗ, ਸਾਡੇ ਵਲੌਗ ਦੇਖਦੇ ਆ ਉਹ ਵੀ। ਲਓ, ਦੇਖ ਲਓ ਭੈਣ ਜੀ ਘਰ ਆਪਣਾ, ਵਧੀਆ। ਤੂੜੀ ਦਾ ਕੱਟਾ। ਹਾਂ, ਠੀਕ ਠਾਕ, ਵਧੀਆ। ਚਲੋ ਜੀ, ਹੱਲਾ ਮਾਰ ਕੇ ਤੂੜੀ ਸੁੱਟ ਲਓ ਅੱਜ। ਹਾਂ, ਸਿੱਧੇ ਸਿੱਧੇ। ਗੇਟ ਵੀ ਸਾਡਾ ਭਰ ਗਿਆ। ਹੁਣ ਤਾਂ ਕੰਮ ਹੈ ਨਹੀਂ ਜੀ ਇੰਨੇ, ਜਿੰਨੇ ਯਾਨੀ ਪਹਿਲਾਂ ਹੁੰਦੇ ਸੀਗੇ। ਹਾਂਜੀ, ਬੰਦੇ ਲੱਗੇ ਪਏ, ਤੂੜੀ ਚੱਕਦੇ ਪਏ ਆ, ਤੇ ਉਹਨਾਂ ਵਾਸਤੇ ਮੈਂ ਰੋਟੀ ਤਿਆਰ ਕਰੂੰਗੀ ਤੇ ਮਸਰਾਂ ਮੂੰਗੀ ਦੀ ਦਾਲ ਰੱਖ ਲਈ ਆ। ਤੇ ਆਹ ਦੇਖੋ ਜੀ, ਆਟਾ ਗੁੰਨ੍ਹ ਕੇ ਰੱਖ ਲਿਆ ਮੈਂ।
ਤੇ ਆਹ ਦੇਖੋ, ਤੇ ਚਲੋ ਖੈਰ ਸਾਲ ਬਾਅਦ ਦਿਨ ਆਉਂਦਾ ਆ ਤੇ ਕਿਹੜਾ ਵਿਚਾਰੇ ਸਾਡੇ ਤੋਂ ਰੋਟੀ ਖਾਣੀ ਉਹਨਾਂ ਨੇ ਨਾ, ਸਾਨੂੰ ਕਿਤੇ ਸੇਵਾ ਕਰਨ ਦਾ ਮੌਕਾ ਮਿਲ ਜਾਂਦਾ ਆ ਤੇ ਜਿੰਨੀ ਹੋ ਸਕੇ ਆਪਾਂ ਸੇਵਾ ਕਰਾਂਗੇ ਉਹਨਾਂ ਦੀ। ਤੇ ਬਾਕੀ ਗੱਲ ਇਹ ਰਹਿ ਗਈ ਆ ਵੀ ਅੱਜ ਕੱਲ੍ਹ ਕੰਮ ਬਹੁਤ ਘੱਟ ਗਏ ਆ। ਅੱਗੇ ਕੁੱਪ ਵਾਹੁੰਦੇ ਹੁੰਦੇ ਸੀਗੇ, ਬੇੜੇ ਕਾਹੀਆਂ, ਬੇੜੇ ਵੱਟਣੇ ਹੈ ਨਾ, ਤੇ ਕਹਿਣਾ ਕਾਹੀਆਂ ਵੱਢ ਕੇ ਰੱਖ ਲਓ ਹੈ ਨਾ, ਕਾਨੇ ਹੁੰਦੇ ਸੀਗੇ ਤੇ ਕੁੱਪ ਬੰਨ੍ਹਣੇ, ਕਿੰਨਾ ਕਿੰਨਾ ਮਤਲਬ ਕੰਮ ਹੁੰਦਾ ਸੀਗਾ। ਅੱਜ ਕੱਲ੍ਹ ਕੰਮ ਇੰਨੇ ਸੌਖੇ ਹੋ ਗਏ ਵੀ ਸ਼ੈੱਡਾਂ ਬਣੀਆਂ ਵੱਡ ਵੱਡੀਆਂ ਤੇ ਸ਼ੈੱਡਾਂ ਵਿੱਚ ਹੀ ਆਪਾਂ ਤੂੜੀ ਪਾ ਲੈਂਦੇ ਹਾਂ ਤੇ ਕੰਮ ਸੌਖੇ ਬਹੁਤ ਹੋ ਗਏ, ਫਟਾਫਟ ਆਪਾਂ ਕੰਮ ਨਿਬੜ ਜਾਂਦਾ ਹੈ ਨਾ। ਤੇ ਕੁੱਪ ਕੁੱਪਾਂ ਦਾ ਹੁਣ ਝੰਜਟ ਜਿਹਾ ਖਤਮ ਹੋ ਗਿਆ। ਤੇ ਵੈਸੇ ਕੋਈ ਕੋਈ ਕੁੱਪ ਵਾਹੁੰਦਾ ਹੋਊਗਾ ਤੇ ਵੈਸੇ ਅੱਜ ਕੱਲ੍ਹ ਸਾਰੇ ਆਪਣੇ ਸ਼ੈੱਡਾਂ 'ਚ ਹੀ ਤੂੜੀ ਪਾ ਲੈਂਦੇ ਆ ਤੇ ਕੰਮ ਸੌਖਾ ਹੋ ਜਾਂਦਾ ਤੇ ਇਹ ਵੀ ਵਧੀਆ ਗੱਲ ਹੈ। ਚਾਹ ਰੱਖਾਂ ਉਹਨਾਂ ਲਈ ਹੁਣ ਮੈਂ? ਕੰਮ ਜ਼ੋਰਾਂ ਦੇ ਚੱਲਦੇ ਸਾਡੇ ਅੱਜ।
ਰੱਖੋ ਚਾਹ, ਮੈਂ ਬਣਾਓ ਯਾਰ, ਮੈਂ ਹੁਣ ਹੈ ਨਾ? ਖਾਣਾ।
ਠੀਕ।
ਢੱਕ ਰੱਖਿਆ ਕਰ ਇਹਨੂੰ।
ਨਹੀਂ, ਢਕੀ ਆ। ਤੇ ਆਹ ਦੇਖੋ ਜੀ, ਕੱਲ੍ਹ ਮਾਸੀ ਹੁਣੀ ਮਠਿਆਈ ਲੈ ਕੇ ਆਏ ਸੀਗੇ, ਕੁਛ ਡੱਬਾ ਮਤਲਬ ਖਤਮ ਕਰ ਲਿਆ ਸੀ ਤੇ ਕੁਛ ਕੁ ਰਹਿ ਗਏ ਆ। ਤੇ ਮੇਰੇ ਫੇਵਰੇਟ ਆ ਰਸਗੁੱਲੇ ਹੈ ਨਾ, ਤੇ ਮੇਰੇ ਬੱਚਿਆਂ ਦੇ ਬਹੁਤ ਫੇਵਰੇਟ ਆ ਤੇ ਬਹੁਤ ਵਧੀਆ ਆ। ਦੇਖੋ ਜੀ, ਪਿਆਰ ਦੀ ਗੱਲ ਹੁੰਦੀ ਆ ਤੇ ਕੋਈ ਖਾਣ ਪੀਣ ਦਾ ਨਹੀਂ ਭੁੱਖਾ ਹੈਗਾ ਤੇ ਸਿਰਫ ਪਿਆਰ ਨਾਲ ਰਿਸ਼ਤੇ ਨਿਭਦੇ ਆ। ਤੇ ਜੇ ਆਪਾਂ ਇਲਜ਼ਾਮ ਤੋਹਮਤਾਂ ਲਾਈ ਜਾਈਏ, ਉਹ ਇੱਦਾਂ ਦਾ, ਉਹ ਇੱਦਾਂ ਦਾ, ਫਿਰ ਉਹੋ ਜਿਹੇ ਰਿਸ਼ਤੇ ਨਹੀਂ ਰਹਿ ਜਾਂਦੇ ਨਾ, ਉਹੋ ਜਿਹਾ ਪਿਆਰ ਰਿਸ਼ਤਿਆਂ 'ਚ ਨਹੀਂ ਰਹਿ ਜਾਂਦਾ ਹੈਗਾ। ਤੇ ਸਿਰਫ ਵਿਸ਼ਵਾਸ ਨਾਲ ਰਿਸ਼ਤੇ ਨਿਭਦੇ ਆ ਔਰ ਪਿਆਰ ਦੇ ਨਾਲ, ਹੈ ਨਾ। ਤੇ ਦਾਲ ਹੁਣ ਰੱਖੀ ਹੋਈ ਹੈ ਮਸਰਾਂ ਮੂੰਗੀ ਦੀ, ਤਾਂ ਅੱਜ ਇਹਨਾਂ ਨੂੰ ਰੋਟੀ ਖਿਲਾਵਾਂਗੇ। ਤੇ ਆਟਾ ਵੀ ਮੈਂ ਗੁੰਨ੍ਹ ਕੇ ਰੱਖ ਲਿਆ। ਤੇ ਦੇਖੋ ਜੀ, ਹੁਣ ਰੱਖਦੇ ਹਾਂ ਚਾਹ ਉਹਨਾਂ ਲਈ। ਤੇ ਬਸ ਇੱਦਾਂ ਹੀ ਕੰਟੀਨਿਊ ਕੰਮ ਚੱਲੀ ਜਾਣਾ। ਤੇ ਕੰਮ ਅੱਜ ਹੈਗਾ ਸਾਡਾ ਜ਼ੋਰਾਂ ਤੇ ਅੱਜ। ਤੇ ਸਵੇਰੇ ਹੀ 7, 6:45 ਤੋਂ ਕੰਮ ਸਟਾਰਟ ਹੋ ਗਿਆ, ਕਿਉਂਕਿ ਜਲਦੀ ਸਵੇਰੇ ਸਵੇਰੇ ਆ ਜਾਂਦੇ ਸਾਰੇ ਜਾਣੇ ਇਹ, ਤੇ ਉਹ ਛੇਤੀ ਫੁਰਤੀ ਮਾਰਦੇ ਆ। ਤੇ ਚਲੋ ਜੀ, ਹੁਣ ਚਾਹ ਰੱਖ ਲਈ ਉਹਨਾਂ ਲਈ। ਲਓ ਜੀ, ਬਣ ਗਈ ਚਾਹ ਹੁਣ। ਤੇ ਆ ਲੈ ਭਰਾ, ਚਾਹ ਪੀ ਪਹਿਲਾਂ। ਹੈਂ? ਅੱਛਾ ਅੱਛਾ, ਇੱਥੇ ਆ ਜਾ ਫਿਰ। ਤੇ ਐਨ ਨੱਪ ਨੱਪ ਕੇ ਤੂੜੀ ਪਾਉਣੀ ਆ ਜਿਹੜੀ ਆਪਾਂ ਨੂੰ ਹਨਾ ਬਰਕਤ ਦੇਵੇ, ਠੀਕ ਆ?
चाय पिलाओ, पानी पिलाओ, तब दो।
ਚਾਹ ਪਾਣੀ ਦੀ ਟੈਨਸ਼ਨ ਨਾ ਲੈ, ਚਾਹ ਵੀ ਮਿਲੂ, ਪਾਣੀ ਵੀ ਮਿਲੂ, ਰੋਟੀ ਵੀ ਮਿਲੂ, ਹੋਰ ਦੱਸ।
कुछ वजन हो जावे।
ਹੈਂ?
कुछ वजन हो जाएगा तभी तो।
ਹਾਂ, ਠੀਕ ਆ, ਠੀਕ ਆ। ਪਿਛਲੇ ਸਾਲ ਵੀ ਤੁਸੀਂ ਆਏ ਸੀ ਨਾ, ਤੇ ਹਰ ਸਾਲ ਤੁਹਾਡਾ ਕੰਮ। ਹਾਂ, ਇਹ ਉੱਦਾਂ ਵੀ ਸਾਡੇ ਪੱਕਾ ਹੀ ਬੰਦਾ ਇਹ, ਖਾਦ ਦਵਾਈਆਂ ਪਾਉਂਦਾ ਡਾਕਟਰ ਸਾਹਿਬ ਤੇ ਕੰਮ। ਲਓ ਜੀ, ਤੇ ਲੰਗਰ ਪੱਕਣ ਡਿਆ ਆ ਤੇ ਹਵਾ ਵੀ ਨਾਲ ਚੱਲਣ ਡਈ ਆ। आप भी मेरे व्लॉग में आएंगे और देखना मेरी वीडियो व्लॉग, ठीक है? हाँ। ओए, क्या बच्चा ਕਿੱਥੇ ਆ? बोलता नहीं। बोल, हेलो कर दे, बाय कर दे, बाय कर दे, बाय।
Bye, hello. اچھا، اوہ بندے سارے نال دے نا۔ ٹھیک ہے، چلو کھانا کھاؤ تے ٹھیک ہے۔ ہاں جی، اودھر بندے چاہ پین ڈئے آ۔ بھانڈے چک کے لیاؤن گئے۔ آہ ਚਾਹ ਸਾਰੀ ਮੁਕਾ ਲਓ, ਰੱਖਣੀ ਨਹੀਂ ਚਾਹ, ਠੀਕ ਹੈ؟ ਗਲਾਸ ਭਰ ਭਰ ਕੇ ਚਾਹ ਪੀਓ, ਜ਼ਿਆਦਾ ਕੰਮ ਕਰਿਓ। ਹੈਂ? ਮੈਂ ਦੇਖਦੀ, ਕੋਈ ਗੱਲ ਨਹੀਂ, ਤੁਹਾਡੇ ਨਾਲੋਂ ਕਾਹਲੀ, ਜ਼ਿਆਦਾ ਕਾਹਲੀ ਆ। ਸਾਰੀ ਚਾਹ ਮੁਕਾ ਦਿਓ। ਹਵਾ ਵੀ ਨਾਲ ਹੀ ਅੱਜ ਤਾਂ। ਹਵਾ ਕਹਿੰਦੀ ਵੀ ਮੈਂ ਵੀ ਅੱਜ ਹੀ ਆ। ਨਾ, ਮੈਂ ਤਾਂ ਬੈਠੀ ਆ। ਲੈ, ਤੇਰੀ ਪੋਤੀ ਤੈਨੂੰ ਦੇਖੂਗੀ। ਹੈਂ? ਪੋਤੀ ਤੈਨੂੰ ਦੇਖੂਗੀ ਤੇ ਇਟਲੀ ਤੋਂ। ਬਾਏ ਬਾਏ ਕਰਦੇ ਪੋਤੀ ਨੂੰ ਆਪਣੀ, ਰੀਤ ਨੂੰ ਵੀ ਨਾ, ਰੀਤ ਵੀ ਦੇਖਦੀ ਆ। ਹਵਾ ਵੀ ਨਾਲ ਹੀ ਆਈ ਜਾਂਦੀ ਅੱਜ ਤਾਂ, ਇੰਨਾ ਮਾੜਾ ਹਵਾ ਦਾ ਹਾਲ ਹੈ। ਚਲ ਗਏ? ਅੱਛਾ, ਅੱਛਾ। ਪਿੱਛੇ ਪਿੱਛੇ ਹੀ ਆ ਮੇਰੇ ਬਸ, ਹਨਾ।
ਲੈ ਜਾ ਓਏ, ਲੈ ਜਾ। ਆ ਜਾ, ਲੈ ਜਾ।
ਚਲੋ ਜੀ, ਹੁਣ ਦਾਲ ਦੇਖੀਏ ਬਣੀ ਕਿ ਨਹੀਂ, ਕੀ ਬਣਿਆ ਉਹਦਾ। ਚਾਹ ਪਾਣੀ ਦਾ ਪ੍ਰੋਗਰਾਮ ਤਾਂ ਆਪਾਂ ਕਰ ਦਿੱਤਾ, ਚਾਹ ਉਹਨਾਂ ਨੂੰ ਪਿਲਾਤੀ ਆ। ਦੇਖੋ ਜੀ, ਅਸੀਂ ਆਹ ਵੱਡਾ ਗੇਟ ਲਵਾਇਆ ਆਪਣੇ ਤੋਂ ਤੇ ਫਿਰ ਬੰਦੇ ਕਹਿੰਦੇ, ਤੂੜੀ ਵਾਲੇ ਕਹਿੰਦੇ ਫਿਰ ਛੋਟਾ ਗੇਟ ਆ। ਕੋਈ ਨਹੀਂ, ਵਾਹਿਗੁਰੂ ਕਰੇ ਵੀ ਆਉਂਦੇ ਸਾਲ ਆਪਾਂ ਹੋਰ ਵੱਡਾ ਗੇਟ ਲਵਾ ਲੈਣਾ, ਹੈ ਨਾ, ਜਿਹੜਾ ਵੀ ਔਖੇ ਨਾ ਹੋਣ ਇਹ, ਹੈ ਨਾ ਛੋਟੂ, ਹੈ ਨਾ? ਵੱਡਾ ਗੇਟ ਲਵਾਉਣਾ ਆ ਤੇ ਵੱਡਾ ਗੇਟ ਲਵਾਵਾਂਗੇ। ਆਹੋ, اوتھے ਲਵਾਂਗੇ, ਕੋਈ ਗੱਲ ਨਹੀਂ। ਤੇ ਹੁਣ ਤੁਸੀਂ ਸਾਰ ਲਓ, ਪਰ ਅਸੀਂ ਸੋਚਿਆ ਸੀਗਾ ਵੀ ਚੱਲ ਸਰ ਜੂਗਾ ਵੀ ਵੱਡਾ ਗੇਟ ਹੈਗਾ ਆ। ਚਲੋ ਖੈਰ, ਕੋਈ ਗੱਲ ਨਹੀਂ, ਤੇ ਹੋਰ ਲਵਾ ਲਾਂਗੇ ਵੱਡਾ ਗੇਟ, ਵਾਹਿਗੁਰੂ ਕਿਰਪਾ। ਹਾਂ ਜੀ, ਆ ਗਈ ਮੈਂ ਹਵੇਲੀਓਂ ਹੁਣ ਤੇ ਚਾਹ ਤਾਂ ਆਪਾਂ ਸਾਰਿਆਂ ਨੂੰ ਪਿਲਾਤੀ ਆ ਤੇ ਘੁੱਟ ਆਪ ਵੀ ਪੀ ਲਈ ਆ। ਦੇਖੋ ਜੀ, ਦਾਲ ਮੇਰੀ ਬਣ ਗਈ ਆ। ਦਾਲ ਨੂੰ ਤੜਕਾ ਮੈਂ ਰੱਖ ਲਿਆ ਇੱਕ ਸਾਈਡ ਤੇ, ਤੇ ਇੱਧਰ ਰੱਖ ਲਈ ਮੈਂ ਖੀਰ। ਪਹਿਲੇ ਮੇਰਾ ਇਰਾਦਾ ਸੀਗਾ ਵੀ ਮੈਂ ਨਾ ਬਣਾਵਾਂ ਚੌਲ, ਫਿਰ ਮੈਂ ਸੋਚਿਆ ਕਿ ਨਹੀਂ, ਮਤਲਬ ਖੁਸ਼ੀ ਵਾਲਾ ਕੰਮ ਹੈ, ਤੂੜੀ ਸਾਡੇ ਘਰ ਨਵੀਂ ਆਈ ਹੈ ਨਾ, ਸਾਲ ਬਾਅਦ ਤੂੜੀ ਦਾਣੇ ਆਉਂਦੇ ਆ ਤੇ ਖੁਸ਼ੀ ਵਾਲੇ ਮੌਕੇ ਤੇ ਕੁਛ ਮਿੱਠਾ ਬਣਾਉਣਾ ਚਾਹੀਦਾ। ਫਿਰ ਮੈਂ ਨਾ ਖੀਰ ਬਣਾ ਲਈ। ਤੇ ਚਲੋ ਖੈਰ, ਮੈਂ ਕਿਹਾ ਆਪੇ ਬਣਦੀ ਰਹੂਗੀ ਹੌਲੀ ਹੌਲੀ, ਹੈ ਨਾ, ਤੇ ਜਦ ਤੱਕ ਕਿ ਮੈਂ ਤੜਕਾ ਲਾ ਲੂੰਗੀ। ਤੇ ਦੇਖੋ ਜੀ, ਆਪਣੇ ਘਰ ਦੇ ਕੰਮ ਨੂੰ ਨਾ ਜਿੱਦਾਂ ਕਹਿ ਲਓ ਵੀ ਖੁਸ਼ ਹੋ ਕੇ ਕਰਨਾ ਚਾਹੀਦਾ। ਜੇ ਆਪਾਂ ਨਾ ਖਿੱਚਦੇ ਹਾਂ ਤੇ ਆਪਾਂ ਦੁਖੀ ਹੁੰਦੇ ਹਾਂ, ਫਿਰ ਕੰਮ ਪਿੱਛੇ ਨੂੰ ਜਾਂਦਾ। ਜਦੋਂ ਆਪਾਂ ਖੁਸ਼ ਹੋ ਕੇ ਕੰਮ ਕਰਦੇ, ਦਿਲੋਂ ਕਰਦੇ ਹਾਂ ਨਾ, ਤੇ ਫਿਰ ਉਹ ਕੰਮ ਆਪਣੇ ਅੱਗੇ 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 ਭੱਜਿਆ ਜਾਂਦਾ। ਹਰੇਕ ਆਪਣੇ ਘਰ ਦੇ ਕੰਮਾਂ ਕਾਰਾਂ ਨੂੰ ਚਾਅ ਨਾਲ ਕਰਿਆ ਕਰੋ। ਮੈਂ ਤਾਂ ਆਪਣੇ ਕੰਮ ਕਾਰ ਬਹੁਤ ਚਾਅ ਨਾਲ ਕਰਦੀ, ਕਿਉਂ ਮੈਨੂੰ ਵਧੀਆ ਲੱਗਦੇ ਆ ਨਾ। ਤੇ ਜੱਟ ਜ਼ਿਮੀਂਦਾਰਾਂ ਦੇ ਘਰਾਂ 'ਚ ਹੁੰਦਾ ਆ ਔਰ ਹੋਣਾ ਵੀ ਚਾਹੀਦਾ ਆ। ਤੇ ਅੱਜ ਕੱਲ੍ਹ ਤਾਂ ਕਹਿ ਲਓ ਵੀ ਘਰ ਦੇ ਕੰਮਾਂ ਤੋਂ ਕਲੇਸ਼ ਹੋ ਜਾਂਦਾ ਆ ਵੀ ਤੂੰ ਕਰ, ਮੈਂ ਕਰਾਂ ਜਾਂ ਕਿੱਦਾਂ ਵੀ ਹੈ ਨਾ। ਤੇ ਥੋੜ੍ਹੀ ਬਹੁਤੇ ਇੱਦਾਂ ਹੋ ਜਾਂਦੇ ਘਰਾਂ 'ਚ ਗੱਲਾਂ, ਤੇ ਪਰ ਫਿਰ ਵੀ ਮੈਂ ਕਹਿੰਦੀ ਵੀ ਘਰ ਦੇ ਕੰਮ ਖੁਸ਼ ਹੋ ਕੇ ਕਰੋ। ਦੇਖੋ ਜੀ, ਖੀਰ ਤੇ ਮੇਰੀ ਬਣ ਚੁੱਕੀ ਆ ਤੇ ਹੁਣ ਤੜਕਾ ਲਾਉਣਾ ਆ ਮੈਂ, ਤੇ ਦਾਲ ਹੋਰ ਸਵਾਦ ਹੋ ਜਾਂਦੀ ਹੈ, ਵਧੀਆ ਹੋ ਜਾਂਦੀ ਹੈ। ਔਰ ਕੰਮ ਕਾਰ ਲੱਗੇ ਹੋਣ ਨਾ ਬੰਦੇ, ਫਿਰ ਦਾਲ ਪਤਲੀ ਨਾਲ ਸਰਦਾ ਆ। ਤੇ ਨਾਲੇ ਬੰਦੇ ਜਿਹੜੇ ਹੈਗੇ, ਚਾਰ ਬੰਦੇ ਉਹ ਆ ਕੰਮ ਵਾਲੇ ਤੇ ਚਾਰ ਜਾਣੇ ਅਸੀਂ ਆ, ਤੇ ਅੱਠਾਂ ਬੰਦਿਆਂ ਰੋਟੀ ਤਿਆਰ ਕਰਨੀ ਅੱਜ ਮੈਂ। ਤੇ ਦੇਖੋ ਜੀ, ਅੱਜ ਇੱਧਰ ਮੈਂ ਰੋਟੀ ਹੁਣ ਤਿਆਰ ਕਰਨ ਡਈ ਹਾਂ, ਤੇ ਰੋਟੀ ਵੀ ਮੈਂ ਨਾਰਮਲ ਜਿਹੀ ਰੱਖਣੀ ਆ, ਨਾ ਬਹੁਤੀ ਮੋਟੀ ਤੇ ਨਾ ਬਹੁਤੀ
ਲਓ ਜੀ, ਰੋਟੀ ਪਾਣੀ ਹੋ ਗਿਆ ਤਿਆਰ, ਤੇ ਹੁਣ ਆਪਾਂ ਰੋਟੀ ਪਾਣੀ ਪਾਉਣ ਲੱਗੇ ਆਂ ਬੱਚਿਆਂ ਨੂੰ, ਠੀਕ ਹੈ ਜੀ।
ਜਿਹੜੀ ਪਤਲੀ ਜਾਂਦੀ ਆ ਤੇ ਮੀਡੀਅਮ ਸਾਈਜ਼ ਦਾ ਮੈਂ ਰੋਟੀ
ਆਹ ਪਾ ਲਈ ਦਾਲ।
ਦਾਲ ਹੈ ਕਿਹੜੀ ਆ, ਇਹ ਬੋਲੋ।
ਦਾਲ ਹੈਗੀ ਮਸਰਾਂ ਮੂੰਗੀ ਦੀ।
ਪ੍ਰੋਗਰਾਮ ਰੋਟੀ ਪਾਣੀ ਦਾ।
ਤੇ ਆਹ ਪਾ ਲਈ ਆਪਾਂ ਖੀਰ।
ਮੇਰੀ ਇਹ ਹੁੰਦੀ ਆ ਮਤਲਬ ਹੈ ਨਾ ਵੀ ਚਲੋ ਖੈਰ ਵਧੀਆ ਲੱਗਦਾ ਹੈ ਨਾ।
ਤੇ ਆਹ ਲਓ ਜੀ। ਓਏ, ਗਰਮ ਬੜੀ ਆ।
ਤਾਂ ਇਹ ਪਹਿਲੇ ਨੰਬਰ ਤੇ ਹੁੰਦਾ ਲੰਗਰ ਲਾਉਣਾ ਹੈ ਨਾ। ਤੇ ਰੱਬ ਵੱਲੋਂ ਹੀ ਆ। ਜਿੱਥੇ ਦੇਖੋ ਤੁਸੀਂ ਪੰਜਾਬੀ ਪਹਿਲੇ ਨੰਬਰ ਤੇ ਹੁੰਦੇ ਨਾ, ਕਿਸੇ ਵੀ ਖੇਤਰ 'ਚ ਲਾ ਲਓ ਹੈ ਨਾ। ਚਲੋ ਖੈਰ ਹੁਣ।
ਆ ਜੀ ਖੀਰ ਆ ਜੀ, ਦਾਲ ਆ ਜੀ, ਹੁਣ ਅੱਗੇ ਦਹੀਂ ਆ ਗਿਆ ਜੀ।
ਆਹ ਦਹੀਂ ਬਣਾਤਾ, ਖੱਟਾ ਨਹੀਂ ਬਣਾਇਆ ਮੈਂ। ਤੇ ਚਲੋ ਮੈਂ ਕਿਹਾ ਨਾਲ ਲੱਸੀ ਹੈਗੀ ਆ, ਤਾਂ ਲੱਸੀ ਦਾ ਮੱਗ ਬਣਾਤਾ ਦੇਖੋ। ਤੇ ਬੰਦੇ ਹੋਰ ਚਾਹਣਗੇ ਤੇ ਹੋਰ ਲੈ ਲੈਣਗੇ। ਪਤਾ ਨਹੀਂ ਲੱਗਦਾ। ਤੇ ਆਹ ਲਓ ਜੀ, ਰੋਟੀ ਕਿੱਥੇ ਗਈ?
ਰੋਟੀਆਂ।
ਆਹ ਰੋਟੀ ਰੱਖਤੀ ਆਪਾਂ ਤੇ ਲੰਗਰ ਹੋ ਗਿਆ ਤਿਆਰ। ਇੰਨਾ ਕੁਛ ਹੀ ਆ, ਹੋਰ ਤਾਂ ਕੁਛ ਬਣਾਇਆ ਆਪਾਂ, ਹੈਨਾ? ਰੋਟੀ ਇੱਕ ਹੋਰ ਰੱਖਤੀ ਹੈ।
ਖੀਰ ਨਾਲ ਦਹੀਂ ਕੌਣ ਖਾਂਦਾ ਹੁੰਦਾ ਦਹੀਂ?
ਖਾ ਲੈਂਦੇ ਖਾਣ ਵਾਲੇ। ਤੇ ਆਹ ਟਾਈਮ ਕਿੱਥੇ ਮਾਰ ਇੰਨਾ ਸਮਾਨ ਬਾਬੇ ਕਿਰਪਾ ਤਿਆਰ ਕੀਤਾ ਜੀ।
ਜੀ ਆ ਖੀਰ ਆ, ਦਹੀਂ ਆ, ਦਾਲ ਆ, ਰੋਟੀ ਆ।
ਆ ਜਾ।
ਮੈਂ ਨਹੀਂ, ਇੱਧਰ, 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 ਇੱਧਰ। ਮੈਂ ਵੀ ਜਾਣੀ, ਇੱਧਰ ਆਓ।
ਪੁੱਤ, ਗਲਾਸ ਵੱਡੇ ਦੇਣੇ ਸੀ ਲੱਸੀ ਪੀਣ ਨੂੰ, ਆਹ ਛੋਟੇ ਦੇ ਦਿੱਤੇ ਇਹਨਾਂ ਨੂੰ ਵਿਚਾਰਿਆਂ ਨੂੰ।
ਬਾਤ ਕਰਨਾ ਹੈ।
ਰੋਟੀ ਹੋਰ ਲੈ ਲਿਓ, ਦਾਲ ਸਬਜ਼ੀ ਹੋਰ ਲੈ ਲਿਓ, ਠੀਕ ਆ? ਕੋਈ ਸੰਗਣ ਦੀ ਗੱਲ ਨਹੀਂ ਹੈਗੀ। ਤੇ
ਨਵੇਂ ਆ। ਤੂੰ ਜੇ ਘੱਟ ਕਰ। ਤੇਰੀ ਵੀਡੀਓ ਕਿਤੇ ਲੋਕਾਂ ਨੇ ਦੇਖਣੀ ਆ, ਤੁਹਾਡੇ ਘਰ ਵੀ ਦੇਖਣੀ ਆ, ਘਰ ਸੈਂਡ ਕਰਿਓ।
ਨਹੀਂ, ਉਹ ਜ਼ਿਆਦਾ ਤਾਂ ਨਹੀਂ ਮਿਰਚ ਹੈਗੀ ਵਿੱਚ? ਮਿਰਚ ਜ਼ਿਆਦਾ ਤਾਂ ਨਹੀਂ ਹੈਗੀ?
ਨਹੀਂ, ਨਹੀਂ।
ਠੀਕ ਹੈ, ਮੈਂ ਨਾਰਮਲ ਜਿਹੀ ਪਾਈ ਸੀ।
करते हैं ना, कोई बात नहीं।
ਕੰਮ ਕਰਨਾ ਨਹੀਂ, ਮਿਹਨਤ ਉਹਨੇ ਕਰਨਾ, ਸਾਲ ਬਾਅਦ ਆਉਂਦੇ ਆ, ਵਧੀਆ ਹੈਗਾ। ਆਹ, ਜਰੇ ਇਹਨਾਂ ਰੋਟੀ ਰੋਜ਼ ਖਾਣੀ ਆ ਕਿਤੇ, ਸਾਲ ਬਾਅਦ ਰੋਟੀ ਖਾਣੀ ਆ, ਹੈ ਨਾ। ਚਲੋ ਮੈਂ ਕਿਹਾ ਫਿਰ ਕੀ ਆ, ਹੈਨਾ? ਬਹਾਨੇ ਨਾਲ ਸਾਡੀ ਸੇਵਾ ਹੋ ਜਾਊਗੀ ਨਾਲੇ।
ਯਾਰ, ਮਿਰਚ ਤੇਜ਼ ਜ਼ਿਆਦਾ, ਕੀ ਖਾਂਦਾ ਰੋਟੀ ਦੇ।
ਹੋਰ ਲੈ ਲਓ, ਖੀਰ ਵੀ ਹੋਰ ਲੈ ਲਓ, ਜੋ ਦਾਲ ਵੀ ਚਾਹੀਦੀ।
ਸਵਾਦ ਨਹੀਂ ਲੱਗਦੀ।
ਨਹੀਂ, ਸਹੀ ਹੈ, ਨਹੀਂ ਸਹੀ ਰਹੇਗਾ, ਹੋਰ ਇੰਨੀ ਤਿੱਖੀ ਲੱਗਦਾ।
ਅਚਾਰ ਚੂਰ ਤਾਂ ਲੈਣਾ ਹੈ ਅਚਾਰ?
ਜੋ ਤੇ ਪਾਣੀ ਡੋਲ੍ਹ ਕੇ ਅਗਲਾ ਬਾਹਰ ਪਾਣੀ ਦਾ। ਜਾਓ ਉਧਰ ਜਾਓ, ਪਾਣੀ। ਉਹ ਲੱਸੀ ਪੀਣੀ ਉਹਨੇ।
ਨਹੀਂ, ਨਹੀਂ, ਪਾਣੀ ਕਾਹਤੋਂ ਪਿਲਾਉਣਾ ਵਿਚਾਰੇ ਨੂੰ? ਲੱਸੀ ਪਿਲਾ ਇਹਨੂੰ। ਸੁੱਚਾ ਹੀ ਉਹਦਾ ਪਾਣੀ?
ਸੁੱਚਾ ਹੀ ਹੈ।
ਵਿੱਚ ਹੀ ਪਾ ਦੇਵਾਂ ਇਹਦੇ?
ਪਾ ਦੇ ਵਿੱਚ।
ਵਿੱਚ ਹੀ ਪਾ।
ਹੈ ਨਾ? ਆਰਾਮ ਨਾਲ ਲੱਸੀ ਨਾਲ ਜਾਣੀ ਪਿਆਸ ਲੱਗਦੀ ਨਹੀਂ ਬਹੁਤੀ।
ਉਹ ਵੀ ਪਾਈ ਹੋਣਾ, ਖੁੱਲ੍ਹ ਜਾਵੇ।
ਭਰ ਗਿਆ, ਭਰੇ ਭੰਡਾਰ ਬਾਬੇ ਦੇ। ਆ ਹੋਰ ਆਪਣੀ ਲੱਸੀ ਵਾਲਾ ਰੋਟੀ ਲੈ ਕੇ ਆਉਣੀ ਮੈਂ ਹੋਰ। हैं? कहाँ रहते हैं आप?
सुमित्र के पास।
सुमित्र के पास, ठीक है, ठीक है। बच्चा है आपका? कितने बच्चे?
कपड़ा दे दो, कपड़ा।
हैं?
कपड़ा दे दो बच्चा को।
अच्छा, अच्छा।
कपड़ा पहना।
ਕੱਪੜੇ? ਕੋਈ ਨਹੀਂ, ਮੈਂ ਦੇਖੂੰਗੀ ਸ਼ਾਮ ਨੂੰ, ਫਿਰ ਤੁਸੀਂ ਲੈ ਜਾਓ। ਅੱਗੇ ਵੀ ਮੇਰੇ ਖਿਆਲ ਲੈ ਕੇ ਗਏ ਕੱਪੜੇ ਨਿਆਣੇ ਤੇਰੇ।
कपड़ा, कपड़ा नहीं, बच्चा के कपड़ा।
ਬੱਚੇ ਛੋਟੇ ਦੇ ਅੰਡੇ ਹੈ ਨਹੀਂ, ਕੋਈ ਨਹੀਂ।
कपड़ा है बच्चा को दे दो।
ਕੋਈ ਦੇਖੂੰਗੀ ਤੇ ਰੋਟੀ ਖਾ ਤੂੰ। ਆਹੋ, ਦੇਖੋ ਜੇ ਰਲਿਆ ਉਹਨੇ ਖਾ ਹੀ ਲੈਣਾ ਨਾ, ਤੇ ਜਿਹਦੇ ਕਰਮਾਂ 'ਚ ਹੈਗਾ, ਚਲੋ ਖੈਰ, ਪੁੰਨ ਕਰਾਵੇ, ਡੰਨ ਨਾ ਭਰਾਵੇ। ਹਾਂਜੀ, ਲੰਗਰ ਪ੍ਰਸ਼ਾਦਾ ਹੁਣ ਛਕ ਲਿਆ ਤੇ ਚਾਹ ਵੀ ਪਿਲਾਤੀ, ਇਹਨਾਂ ਨੇ ਪੀਣੀ ਆ। ਕੁਛ ਕੁ ਜਣਿਆਂ ਨੇ ਨਹੀਂ ਚਾਹ ਪੀਤੀ ਕਿਉਂਕਿ ਲੱਸੀ ਪੀਤੀ ਸੀਗੀ, ਤੇ ਕਈ ਕਹਿੰਦੇ ਅਸੀਂ ਲੱਸੀ ਪੀਤੀ, ਚਾਹ ਨਹੀਂ ਪੀਣੀ। ਇਹਨਾਂ ਨੇ ਚਾਹ ਪੀਤੀ, ਉਹਨਾਂ ਨੂੰ ਚਾਹ ਪਿਲਾਤੀ ਆ। ਤੇ ਦੇਖੋ ਜੀ, ਹੁਣ ਭਾਂਡਿਆਂ ਦਾ ਭੰਡੋਰ ਕਿੱਦਾਂ ਭਰਿਆ ਪਿਆ ਸ਼ਿੰਕ ਮੇਰਾ। ਇਹਨੂੰ ਹੁਣ ਮੈਂ ਭਾਂਡੇ ਕਰੂੰਗੀ ਸਾਫ਼। ਤੇ ਇਹਦੇ ਕੰਮ ਕੁਛ ਵੀ ਨਹੀਂ। ਸਾਡੇ ਪਿੰਡ ਨਾ ਮਿਸਤਰੀ ਲੱਗੇ ਹੁੰਦੇ ਸੀ, ਪਿੰਡ ਦੀ ਪੇਕੇ ਦੀ ਗੱਲ ਕਰਦੀ ਆ ਮੈਂ, ਮਿਸਤਰੀ ਵਾਲੇ ਦੂਰੋਂ ਆਉਂਦੇ ਸੀਗੇ ਤੇ ਉਹਨਾਂ ਨੇ ਰੋਟੀ ਪਾਣੀ ਉਹਨਾਂ ਨੂੰ ਕਰਕੇ ਦੇਣਾ ਪੈਂਦਾ ਹੁੰਦਾ ਸੀਗਾ। ਤੇ ਕਿੰਨੀ ਟਿੱਕ ਰੋਟੀਆਂ ਦੀ ਹੁੰਦੀ ਸੀਗੀ, ਫਟਾਫਟ ਕੰਮ ਨਿਬੇੜ ਕੇ ਦਾਲ ਸਬਜ਼ੀ ਬਣਾ ਕੇ ਤੇ ਮੋਹਰੇ ਫਟਾਫਟ ਕਰੀ ਦੀ ਸੀਗੀ। ਤੇ ਵਧੀਆ ਕੰਮ ਕਰਨਾ ਲੱਗਦਾ, ਜਿਹਨਾਂ ਨੇ ਕੰਮ ਕੀਤੇ ਹੋਣ ਤਾਂ ਉਹਨਾਂ ਨੂੰ ਕੋਈ ਮੁਸ਼ਕਲ ਨਹੀਂ ਹੈਗੀ। ਤੇ ਅੱਜ ਕੱਲ੍ਹ ਦਿਨ ਜਿਹੜੇ ਹੁੰਦੇ ਕੰਮ ਕਰਦੇ ਆ, ਮਾਰ ਧਾੜ ਦੇ ਕੰਮ ਹੁੰਦੇ ਆ ਇਹ। ਤੇ ਵਧੀਆ ਲੱਗਦੇ ਕੰਮ ਕਰਦੇ ਆ, ਜਿਹਨਾਂ ਨੇ ਕੀਤੇ ਉਹਨਾਂ ਕੋਈ ਮੁਸ਼ਕਲ ਨਹੀਂ ਹੈਗਾ। ਤੇ ਉਦੋਂ ਰੋਟੀਆਂ ਮੈਂ ਲਾਉਂਦੀ ਹੁੰਦੀ ਸੀ ਹੀਟਰ ਤੇ, ਹੀਟਰ ਹੁੰਦਾ ਸੀ ਉਦੋਂ, ਤੇ ਹੀਟਰ ਸੜ ਜਾਣਾ, ਸਪਰਿੰਗ ਸੜ ਜਾਣਾ, ਤੇ ਉਹ ਸਪਰਿੰਗ ਫੇਰ ਮੈਂ ਜੋੜਨਾ ਨਵੇਂ ਸਿਰੇ ਦੁਬਾਰਾ, ਯਾਨੀ ਜੋੜਨਾ ਇਹਨੂੰ ਸਪਰਿੰਗ ਨੂੰ ਨਾ, ਤੇ ਜੋੜ ਕੇ ਇਹਨੂੰ ਫੇਰ ਰੋਟੀ ਪਕਾਉਣੀ ਉੱਤੇ। ਤੇ ਯਾਨੀ ਬਹੁਤ ਟਾਈਮ ਦੇਖੇ ਔਖੇ। ਚਲੋ ਖੈਰ ਵਾਹਿਗੁਰੂ, ਹੌਲੀ ਹੌਲੀ ਤੁਹਾਡੇ ਸਾਥ ਸਪੋਰਟ ਨਾਲ ਆਪਾਂ ਆਪਣੀ ਮੰਜ਼ਿਲ ਤੱਕ ਪਹੁੰਚਾਂਗੇ। ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤੇ ਸੋਹਣਾ ਕਮੈਂਟ ਕਰ ਦਿਆ ਕਰੋ। ਚਲੋ ਠੀਕ ਹੈ, ਹੁਣ ਗੱਲਾਂ ਬਾਤਾਂ ਬਹੁਤ ਹੋ ਗਈਆਂ ਤੇ ਮੈਂ ਹੁਣ ਕਰ ਲਵਾਂ ਭਾਂਡੇ ਸਾਫ਼। ਤੇ ਭਾਂਡੇ ਵੇਖੋ ਮੇਰਾ ਢੇਰ ਲੱਗਾ ਪਿਆ ਆ। ਤੇ ਲੰਗਰ ਪ੍ਰਸ਼ਾਦਾ ਹੋ ਗਿਆ ਤੇ ਮੈਨੂੰ ਰੀਝ ਸੀਗੀ ਵੀ ਮੈਂ ਰੋਟੀ ਖਿਲਾਉਣੀ ਤੂੜੀ ਵਾਲਿਆਂ ਨੂੰ, ਹੈ ਨਾ। ਤੇ 10 ਵਜੇ ਤੇ ਮੇਰਾ ਸਾਰਾ ਕੰਮ ਨਿਬੜ ਗਿਆ। ਤੇ ਚਲੋ ਠੀਕ ਹੈ, ਭਾਂਡੇ ਕਰ ਲਏ ਸਾਫ਼। ਇਹਨਾਂ ਤੂੜੀ ਦਿਖਾਉਂਦੇ ਆ।
ਕਿੱਥੇ ਤੱਕ ਯਾਨੀ ਸ਼ੈੱਡ ਭਰੀ ਆ। ਠੀਕ ਆ ਜੀ। ਹਾਂਜੀ, ਭਾਂਡੇ ਮੈਂ ਕਰ ਲਏ ਸਾਫ਼ ਤੇ ਵਾਹਵਾ ਢੇਰ ਲੱਗਿਆ ਸੀ ਭਾਂਡਿਆਂ ਦਾ। ਤੁਹਾਨੂੰ ਦਿਖਾਉਂਦੇ ਆ ਹੁਣ ਤੂੜੀ ਕਿੱਥੇ ਤੱਕ ਸ਼ੈੱਡ ਭਰੀ ਆਪਣੀ। ਤੇ ਆਹ ਦੇਖੋ ਜੀ, ਪੂਰੀ ਸ਼ੈੱਡ ਭਰ ਗਈ ਆ ਤੇ ਜਿਹੜੀ ਵੱਧਦੀ ਹੈਗੀ ਆ ਤੇ ਆਪਾਂ ਰੱਖ ਲਈ ਇੱਥੇ। ਤੇ ਇਹ ਜਦ ਜਿੱਦਾਂ ਕਹਿ ਲਓ ਵੀ ਪਹਿਲਾਂ ਵਰਤਾਂਗੇ ਤੇ ਫਿਰ ਵਰਤਾਂਗੇ ਉਹ। ਤੇ ਵੈਸੇ ਪਿਛਲੇ ਸਾਲ ਦੀ ਵੀ ਤੂੜੀ ਪਈ ਸੀਗੀ ਤੇ ਪਰ ਫਿਰ ਵੀ ਚਲੋ ਖੈਰ ਜਿਹੜੀ ਘਟੀ ਹੋਈ ਤਾਂ ਆਪਾਂ ਬਣਾ ਲਈਏ ਨਾ। ਟਾਈਮ ਨਾਲ ਤੂੜੀ ਫਿਰ ਮਿਲਦੀ ਨਹੀਂ ਹੈਗੀ ਤੇ ਚੀਜ਼ ਵੱਧ ਵਧੀਆ ਆ। ਦੇਖੋ ਜੀ, ਤੂੜੀ ਦਾ ਸਾਡਾ ਕੰਮ ਨਿਬੜ ਗਿਆ ਤੇ ਔਰ ਦਾਣੇ ਦਾ ਕੰਮ ਨਿਬੜ ਗਿਆ, ਤੂੜੀ ਦਾਣੇ ਦਾ ਕੰਮ ਨਿਬੜਿਆ। ਤੇ ਹੁਣ ਜਾਵਾਂਗੇ ਟੂਰ ਤੇ, ਵੰਡ ਜਾਵਾਂਗੇ, ਹੈ ਨਾ। ਤੇ ਇਹ ਫਿਕਰ ਹੁੰਦਾ ਜ਼ਿਆਦਾ ਵੀ ਬਸ ਇਹ ਕੰਮ ਸਾਂਭਿਆ ਜਾਵੇ ਤੇ ਹੋਰ ਸਾਰੇ ਕੰਮ ਇੱਦਾਂ ਤੂੜੀ ਦਾਣੇ ਸਾਂਭੇ ਗਏ ਨਾ, ਸਾਰੇ ਕੰਮ ਸਾਂਭੇ ਜਾਂਦੇ ਨਾ। ਤੇ ਦੇਖੋ ਜੀ, ਅੱਜ ਮੇਰੀ ਇੰਨੀ ਭੂਤਨੀ ਭੁੱਲੀ ਹੋਈ ਕੰਮਾਂ ਵਿੱਚ, ਹੈ ਨਾ, ਤੇ ਬਸ ਹਨੇਰੇ ਦੀ ਦੌੜ ਲੱਗੀ ਹੋਈ ਆ। ਤੇ ਦੇਖੋ ਜੀ, ਜੱਟਾਂ ਜ਼ਿਮੀਂਦਾਰਾਂ ਦੇ ਇਹ ਜੱਦੀ ਕੰਮ ਹੁੰਦੇ ਨਾ ਸਾਡੇ, ਜਿਹੜੇ ਤੂੜੀ ਤੰਦ ਹੁੰਦਾ, ਇਹ ਜੱਦੀ ਕੰਮ ਹੁੰਦੇ ਆ। ਤੇ ਕਈ ਮੈਂ ਦੇਖਦੀ ਆ ਵੀ ਕਹਿੰਦੇ ਵੀ ਰਿਸ਼ਤਾ ਹੀ ਕਰਨਾ ਆ ਤੇ ਨਾ ਘਰ ਵਿੱਚ ਪਸ਼ੂ ਹੋਣ ਤੇ ਕੁਛ ਨਾ ਇੱਦਾਂ ਦਾ ਗੋਹੇ ਵਾਲਾ ਕੋਈ ਕੰਮ ਨਾ ਹੋਵੇ, ਸਾਡੀ ਕੁੜੀ ਨੇ ਕੁਛ ਨਹੀਂ ਕਰਨਾ ਕੰਮ, ਹੈ ਨਾ, ਯਾਨੀ ਗੋਹੇ ਕੂੜੇ ਦਾ ਨਹੀਂ ਕਰਨਾ ਹੈਗਾ। ਦੇਖੋ ਜੀ, ਸਾਡੇ ਜੱਦੀ ਕੰਮ ਆ ਔਰ ਕੰਮ ਕਰਦੇ ਰਹਿਣਾ ਚਾਹੀਦਾ ਆ, ਕੰਮ ਹੀ ਸਾਡੀ ਜ਼ਿੰਦਗੀ ਆ ਨਾ। ਤੇ ਮੈਨੂੰ ਨਹੀਂ ਵਧੀਆ ਲੱਗਦੀ ਇਹ ਗੱਲ, ਕਿਉਂ ਜਿਹੜਾ ਆਪਣਾ ਜੱਦੀ ਕੰਮ ਹੋਵੇ ਆਪਾਂ ਉਹਨੂੰ ਕਿੱਦਾਂ ਛੱਡਾਂਗੇ, ਹੈ ਨਾ। ਤੇ ਚਲੋ ਖੈਰ ਆਪੋ ਆਪਣੀ ਮਰਜ਼ੀ ਹੈ, ਪਰ ਅੱਜ ਕੱਲ੍ਹ ਜ਼ਿਆਦਾ ਮਾਡਰਨ ਹੋ ਗਏ ਹਾਂ ਆਪਾਂ, ਪਰ ਜਿਹੜੇ ਕੰਮ ਕਾਰ ਆਪਾਂ ਉਹ ਪਿਛਲੇ ਸਮੇਂ ਵਾਲੇ ਫੇਰ ਆਪਾਂ ਹੁਣ ਲੈ ਕੇ ਆਈਏ, ਮੇਰਾ ਤੇ ਇਹ ਕਹਿਣਾ ਆ। ਤਾਂ ਅਸੀਂ ਜਿੱਦਾਂ ਕਹਿ ਲਓ ਮਾਡਰਨ ਜ਼ਮਾਨੇ 'ਚ ਹੈ ਨਹੀਂ, ਜੋ ਅਸੀਂ ਹੈਗੇ ਆ ਉਹੀ 1900 ਸੰਨ ਦੇ ਆ ਜੀ ਅਸੀਂ ਤਾਂ, ਹੈ ਨਾ। ਤੇ ਉਹੀ ਸਾਡੇ ਜਿੱਦਾਂ ਕਹਿ ਲਓ ਤੁਸੀਂ ਸੁਣਦੇ ਹੋਵੋਗੇ ਮੈਨੂੰ ਨਾ। ਤੇ ਦੇਖੋ ਜੀ, ਡਾਕਟਰ ਸਾਹਿਬ ਚੱਲ ਗਏ ਹੁਣ ਕੰਮ ਤੇ ਆਪਣੇ। ਤੇ ਇਹ ਹੋ ਗਿਆ ਸਾਡਾ ਹੁਣ ਤੂੜੀ ਦਾ ਫਿਨਿਸ਼ ਹੋ ਗਿਆ ਕੰਮ, ਦਾਣੇ ਦਾ ਵੀ, ਹੈ ਨਾ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਅੱਗੇ ਸ਼ੇਅਰ ਵੀ ਕਰ ਦਿਆ ਕਰੋ ਆਪਣੇ ਭੈਣਾਂ ਭਰਾਵਾਂ ਤੱਕ। ਤੇ ਧੰਨਵਾਦ ਉਹਨਾਂ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਤੇ ਆਲ ਨੂੰ ਜ਼ਰੂਰ ਪ੍ਰੈਸ ਕਰ ਲਿਆ ਕਰੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਓਕੇ ਬਾਏ।